ਜਾ ਰਹੇ ਬਾਬੂ ਜੀ, ਅਰੇ ਬਾਬੂ ਜੀ ਜਾ ਰਹੇ ਬਾਬੂ ਜੀ, ਅਰੇ ਬਾਬੂ ਜੀ ਜਾ ਰਹੇ, ਅਰੇ ਬਾਬੂ ਜੀ ਗਰੀਬ ਬੰਦੇ, ਅਰੇ ਬਾਬੂ ਜੀ ਜਾ ਰਹੇ, ਅਰੇ ਮੇਰਾ ਬਾਬੂ ਜੀ ਮਰ ਜਾਏਂਗੇ, ਅਰੇ ਮੇਰਾ ਬਾਬੂ ਜੀ ਮਰ ਜਾਏਂਗੇ।
अभी ड्रामा दिखाता हूँ आपको, अभी ड्रामा दिखाते हैं आपको।
ਭਾਜੀ,
अभी लोगों का ड्रामा दिखाते हैं। ਚੱਲ, ਸਿੱਧਾ ਤੁਰ ਕੇ, ਉੱਥੇ ਤੱਕ ਤੁਰ ਕੇ ਚੱਲ। ਆ ਫੜੀ, ਫੜੀ ਓਏ।
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ, ਅਰੇ ਬਾਬੂ ਜੀ, ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਅੱਬਾ ਕਿੱਦਾਂ ਗਿਆ ਨਾ?
ਆ ਬੰਦਾ ਸਾਨੂੰ ਇੱਕ ਮਹੀਨੇ ਤੋਂ ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੌੜੀਆਂ ਦੇ।
ਭਾਜਾ ਭਾਜਾ।
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ,
ਫੌੜੀਆਂ ਦੇ ਨੱਠਦਾ ਸੀ।
ਤੇ ਇੱਕ ਫੌੜੀਆਂ ਵਾਲਾ ਮੰਗਤਾ ਸਪੀਡਾਂ ਲਾ ਕੇ ਦੌੜਿਆ। ਜੀ ਹਾਂ, ਸਮਾਜ ਸੇਵੀ ਨੇ ਇਸ ਨਕਲੀ ਭਿਖਾਰੀ ਦੀ ਪੋਲ ਖੋਲ ਦਿੱਤੀ, ਜਿਸ ਤੋਂ ਬਾਅਦ ਇਹ ਭਿਖਾਰੀ ਫੌੜੀਆਂ ਛੱਡ ਕੇ ਸਪੀਡਾਂ ਲਾ ਕੇ ਦੌੜਦਾ ਨਜ਼ਰ ਆਇਆ। ਦਰਅਸਲ ਇਸ ਭਿਖਾਰੀ ਵੱਲੋਂ ਅਪਾਹਿਜ ਹੋਣ ਦਾ ਢੋਂਗ ਕੀਤਾ ਜਾ ਰਿਹਾ ਸੀ ਅਤੇ ਲੋਕਾਂ ਤੋਂ ਆਪਣੀ ਸਾਥਣ ਦੇ ਨਾਲ ਮਿਲ ਕੇ ਮੋਟੇ ਪੈਸੇ ਵਸੂਲੇ ਜਾ ਰਹੇ ਸੀ, ਜਿਸ ਤੋਂ ਬਾਅਦ ਜਦੋਂ ਲੋਕਾਂ ਨੂੰ ਇਸ ਤੇ ਸ਼ੱਕ ਹੋਇਆ ਤਾਂ ਉਹਨਾਂ ਨੇ ਇਸ ਦੀ ਪੋਲ ਖੋਲ ਦਿੱਤੀ।
ਜਾ ਰਹੇ ਬਾਬੂ ਜੀ, ਅਰੇ ਬਾਬੂ ਜੀ ਜਾ ਰਹੇ ਬਾਬੂ ਜੀ, ਅਰੇ ਬਾਬੂ ਜੀ ਜਾ ਰਹੇ, ਅਰੇ ਬਾਬੂ ਜੀ ਗਰੀਬ ਬੰਦੇ, ਅਰੇ ਬਾਬੂ ਜੀ ਜਾ ਰਹੇ, ਅਰੇ ਮੇਰਾ ਬਾਬੂ ਜੀ ਮਰ ਜਾਏਂਗੇ, ਅਰੇ ਮੇਰਾ ਬਾਬੂ ਜੀ ਮਰ ਜਾਏਂਗੇ, ਅਰੇ ਬਾਬੂ ਜੀ ਗਰੀਬ ਬੰਦੇ, ਬਾਬੂ ਜੀ।
ਉਹ ਸੇਵਾ ਕਰਦੇ ਮਾਮਾ।
ਬਾਬੂ ਜੀ, ਹਮ
ਕਿੰਨੀ ਸੇਵਾ ਕਰਦੇ ਹੋ।
ਲਗਾਏ।
ਭਾਜੀ, ਇਹ ਤੇ
ਅਰੇ ਬਾਬੂ ਜੀ, ਰਹਿਣ
अभी ड्रामा दिखाता हूँ, अभी ड्रामा दिखाता हूँ आपको, अभी ड्रामा दिखाते हैं आपको।
ਭਾਜੀ।
अभी लोगों का ड्रामा दिखाते हैं। चल, ਸਿੱਧਾ ਤੁਰ ਕੇ, ਉੱਥੇ ਤੱਕ ਤੁਰ ਕੇ ਚੱਲ। ਚੱਲ। ਆ ਫੜੀ, ਫੜੀ ਓਏ।
ਨਜਾਇਜ਼ ਨਹੀਂ ਉਹ ਬੰਦਾ
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਮਾਰਨਾ ਥੋੜੀ ਉਹਨੇ।
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਅੱਬਾ ਕਿੱਦਾਂ ਗਿਆ ਨਾ?
ਸੱਚ ਬੋਲਦੇ।
ਅੱਬਾ ਕਿੱਦਾਂ ਗਿਆ ਹੁਣ ਤਾਂ?
ਓਏ, ਤੂੰ ਤੁਰਨਾ ਕਿ ਨਹੀਂ? ਤੁਰਨਾ ਕਿ ਨਹੀਂ?
ਇੱਕ ਮਿੰਟ ਰੁਕ ਜਾਓ।
ਚੱਲ, ਚੱਲ ਇੱਧਰ ਤੁਰ।
ਇਹ ਜਨਾਬ।
ਓ ਬੈ ਕੀ ਬਾਤ ਹੈ!
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹ। ਉਹ ਭਾਜੀ, ਕਿੱਦਾਂ ਹੱਟਾ ਕੱਟਾ ਦੇਖੋ।
ਚੱਲ ਪੈਦਲ।
ਇਸ ਭੈਣ ਚੋਦ ਨੇ ਮੇਰੇ ਜਨਾਨੀ ਦਾ ਹੱਥ ਫੜ ਲਿਆ। ਮੈਂ ਕਿਹਾ ਭੈਣ ਦੀ।
ਓਏ ਪਾਗਲਾ ਬੰਦਾ।
ਆ ਬੰਦਾ ਇਹ ਕੋ
ਉਹ ਨਹੀਂ।
ਆ ਬੰਦਾ।
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੌੜੀਆਂ ਦੇ।
ਭਾਜਾ ਭਾਜਾ।
ਓਏ ਭੱਜਣਾ ਨਹੀਂ, ਭੱਜਣਾ ਨਹੀਂ। ਹੈਲੋ, ਇੱਕ ਮਿੰਟ, ਭੱਜਣਾ ਨਹੀਂ ਇੱਧਰ।
ਏ ਬਾਬੂ ਜੀ।
ਭਾਜਾ ਭਾਜਾ।
ਤੁਹਾਡਾ ਡਰਾਮਾ।
ਵੀਡੀਓ ਬਣਾ।
ਭਾਈ ਭਾਈ।
ਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ, ਕੋਈ ਬਾਤ
ਉਹਦੇ ਫੌੜੀਆਂ ਤੇ ਨੱਠਦਾ ਸੀ ਸਾਲਾ, ਫੌੜੀਆਂ ਤੇ ਨੱਠਦਾ ਸੀਗਾ ਤੇ ਨਹੀਂ ਉਹ ਭੱਜਿਆ ਕਿਉਂ ਹੁਣ?
ਤਾਂ ਜਲੰਧਰ ਦੇ ਚੁਨਮੁਨ ਮਾਲ ਦੇ ਨੇੜੇ ਇਹ ਪੂਰਾ ਘਟਨਾਕ੍ਰਮ ਵਾਪਰਿਆ ਹੈ, ਜਿੱਥੇ ਮਾਡਲ ਟਾਊਨ ਮੋਬਾਈਲ ਐਸੋਸੀਏਸ਼ਨ ਦੇ ਪ੍ਰਧਾਨ ਰਾਜੀਵ ਦੁੱਗਲ ਨੇ ਇੱਕ ਭਿਖਾਰੀ ਦੀ ਪੋਲ ਖੋਲ੍ਹ ਦਿੱਤੀ ਹੈ। ਦਰਅਸਲ ਇਹਨਾਂ ਲੋਕਾਂ ਨੂੰ ਸ਼ੱਕ ਸੀ ਕਿ ਭਿਖਾਰੀ ਅਪਾਹਿਜ ਨਹੀਂ ਹੈ ਅਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਉਹਨਾਂ ਤੋਂ ਮੋਟੇ ਪੈਸੇ ਵਸੂਲ ਰਿਹਾ ਹੈ, ਜਦਕਿ ਇਲਜ਼ਾਮ ਇਹ ਵੀ ਲੱਗੇ ਨੇ ਕਿ ਇਹ ਪੂਰਾ ਇੱਕ ਗੈਂਗ ਹੈ ਜੋ ਕਿ ਦਿਨ ਵਿੱਚ ਭੀਖ ਮੰਗਦਾ ਹੈ ਅਤੇ ਦੁਕਾਨਾਂ ਦੀ ਰੇਕੀ ਕਰਦਾ ਹੈ ਅਤੇ ਰਾਤ ਸਮੇਂ ਇਹ ਲੋਕਾਂ ਦੀਆਂ ਦੁਕਾਨਾਂ ਤੋੜ ਕੇ ਉੱਥੋਂ ਨਕਦੀ, ਮੋਬਾਈਲ ਅਤੇ ਹੋਰ ਸਮਾਨ ਲੁੱਟ ਕੇ ਫਰਾਰ ਹੋ ਜਾਂਦੇ ਨੇ।
ਜਾ ਰਹੇ ਬਾਬੂ ਜੀ, ਏ ਬਾਬੂ ਜੀ, ਜਾ ਰਹੇ ਬਾਬੂ ਜੀ, ਏ ਬਾਬੂ ਜੀ, ਜਾ ਰਹੇ।
ਇਹਨੇ ਏਦਾਂ ਨਹੀਂ
ਏ ਬਾਬੂ ਜੀ, ਗਰੀਬ ਬੰਦੇ।
ਸੇਵਾ ਪਤਾ ਕਿੰਨੀ ਕਰਦੇ।
ਏ ਬਾਬੂ ਜੀ, ਜਾ ਰਹੇ। ਏ ਮੇਰਾ ਬਾਬੂ ਜੀ ਮਰ ਜਾਏਂਗੇ। ਏ ਮੇਰਾ ਬਾਬੂ ਜੀ ਮਰ ਜਾਏਂਗੇ। ਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਉਹ ਸੇਵਾ ਕਰਦੇ ਮਾਮਾ।
ਬਾਬੂ ਜੀ, ਹਮ
ਕਿੰਨੀ ਸੇਵਾ ਕਰਦੇ ਹੋ।
ਭਾਜੀ, ਇਹ ਤੇ
ਏ ਬਾਬੂ ਜੀ,
ਬਾਹਰ।
ਭਾਈ ਇੰਨੀ ਸੇਵਾ ਕਰਦੇ।
ਇਹਨੂੰ ਛੱਡ। ड्रामा दिखाता हूँ, अभी ड्रामा दिखाता हूँ आपको।
ਇਹਨੂੰ ਕੁਛ ਨਹੀਂ।
अभी ड्रामा दिखाते हैं आपको।
ਭਾਜੀ।
ਇੱਕ ਮਿੰਟ।
अभी अभी लोगों को ड्रामा दिखाते हैं।
ਇੱਕ ਮਿੰਟ।
बैठ जा।
ਕੀ ਖਾਣਾ ਤੂੰ?
ਚੱਲ, ਸਿੱਧਾ ਤੁਰ ਕੇ, ਉੱਥੇ ਤੱਕ ਤੁਰ ਕੇ ਚੱਲ। ਚੱਲ। ਆ ਫੜੀ, ਫੜੀ ਓਏ।
ਨਹੀਂ, ਐ ਨਹੀਂ ਉਹ ਬੰਦਾ
ਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਮਾਰਨਾ ਥੋੜੀ ਉਹਨੇ।
ਅਰੇ ਬਾਬੂ ਜੀ, ਗਰੀਬ ਬੰਦੇ ਬਾਬੂ ਜੀ।
ਅੱਬਾ ਕਿੱਦਾਂ ਗਿਆ ਦਾ?
ਸੱਚ ਬੋਲਦੇ ਇੱਕ ਵਾਰੀ।
ਬਾਬੂ ਜੀ।
ਅੱਬਾ ਕਿੱਦਾਂ ਗਿਆ ਹੁਣ ਦਾ?
ਓਏ, ਤੂੰ ਤੁਰਨਾ ਕਿ ਨਹੀਂ?
ਕਮਰ ਦਰਦ।
ਤੁਰਨਾ ਕਿ ਚੱਲ ਚੱਲ ਇੱਥੇ ਤੁਰ।
ਇੱਕ ਮਿੰਟ ਰੁਕ ਜਾਓ।
ਇਹ ਜਗਾ।
ਓ ਬੈ ਕੀ ਬਾਤ ਹੈ!
ਪਾਗਲ ਬਣਾਉਂਦੇ ਲੋਕਾਂ ਨੂੰ। ਉਹਦੇ ਕਿੱਦਾਂ ਤੁਰਦਾ ਉਹ। ਉਹ ਭਾਜੀ, ਕਿੱਡਾ ਹੱਟਾ ਕੱਟਾ ਦੇਖੋ।
ਚੱਲ ਪੈਦਲ।
ਇਸ ਭੈਣ ਚੋਦ ਨੇ ਮੇਰੇ ਜਨਾਨੀ ਦਾ ਹੱਥ ਫੜ ਲਿਆ। ਤੇਰੀ ਮੈਂ ਕਿਹਾ ਭੈਣ ਦੀ।
ਓਏ ਪਾਗਲਾ ਬੰਦਾ।
ਆ ਬੰਦਾ ਇਹ ਕੋ ਥੋੜੀ
ਉਹ ਨਹੀਂ ਭਾਈ।
ਆ ਬੰਦਾ।
ਭਾਜੀ, ਸਾਨੂੰ ਇੱਕ ਮਹੀਨੇ ਤੋਂ ਇਹਦੀ ਤਲਾਸ਼ ਸੀ।
ਇਸ ਬੰਦੇ ਨੂੰ ਜਦੋਂ ਵੀ ਦੇਖੋ, ਇਸ ਬੰਦੇ ਦੇ ਜੁੱਤੀਆਂ ਮਾਰਨੀਆਂ। ਇਹ ਬੰਦਾ
ਇਹ ਪਖੰਡੀ ਹੈ ਭਾਜੀ।
ਨਜਾਇਜ਼ ਫੌੜੀਆਂ ਦੇ।
ਭਾਜਾ ਭਾਜਾ।
ਓਏ ਭੱਜਣਾ ਨਹੀਂ, ਭੱਜਣਾ। Hello hello. ਓ ਭਾਈ, ਵੀਡੀਓ ਕੰਪਲੀਟ। ਇੱਕ ਮਿੰਟ, ਭੱਜਣਾ ਨਹੀਂ ਇੱਧਰ।
ਏ ਬਾਬੂ ਜੀ।
ਭਾਜਾ ਭਾਜਾ।
ਤੁਹਾਡਾ ਡਰਾਮਾ।
ਵੀਡੀਓ ਬਣਾ।
ਭਾਈ ਭਾਈ ਭਾਈ।
ਏ ਬਾਬੂ ਜੀ, ਗਰੀਬ ਬੰਦੇ ਬਾਬੂ ਜੀ, ਕੋਈ ਬਾਤ
ਉਹਦੇ ਫੌੜੀਆਂ ਦੇ ਨੱਠਦਾ ਸੀ ਸਾਲਾ, ਫੌੜੀਆਂ ਤੇ ਨੱਠਦਾ ਸੀਗਾ ਥੱਲੇ। ਨਹੀਂ, ਉਹ ਭੱਜਿਆ ਕਿਉਂ ਹੁਣ?
ਤਾਂ ਇਹਨਾਂ ਸਮਾਜ ਸੇਵੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਭਿਖਾਰੀਆਂ ਨੂੰ 1 ਰੁਪਿਆ ਵੀ ਨਾ ਦਿੱਤਾ ਜਾਵੇ, ਕਿਉਂਕਿ ਇਹ ਇਹਨਾਂ ਦਾ ਕਾਰੋਬਾਰ ਹੈ ਅਤੇ ਇਸੇ ਤਰੀਕੇ ਨਾਲ ਇਹ ਅਪਾਹਿਜ ਬਣ ਕੇ ਜਾਂ ਫਿਰ ਆਪਣੇ ਬੱਚਿਆਂ ਨੂੰ ਅੱਗੇ ਕਰਕੇ ਲੋਕਾਂ ਤੋਂ ਮੋਟੇ ਪੈਸੇ ਵਸੂਲ ਕਰਦੇ ਨੇ, ਜਦਕਿ ਆਮ ਲੋਕ ਇਹਨਾਂ ਦੇ ਝਾਂਸੇ ਵਿੱਚ ਆ ਜਾਂਦੇ ਨੇ ਅਤੇ ਇਹਨਾਂ ਨੂੰ ਭੀਖ ਦੇ ਦਿੰਦੇ ਨੇ। ਪਰ ਇਹਨਾਂ ਦਾ ਅਸਲੀ ਕਾਰੋਬਾਰ ਲੋਕਾਂ ਦੀਆਂ ਦੁਕਾਨਾਂ ਆਦਿ ਲੁੱਟਣਾ ਹੈ। ਉਹਨਾਂ ਕਿਹਾ ਹੈ ਕਿ ਇਹ ਪਹਿਲਾਂ ਭਿਖਾਰੀ ਬਣ ਕੇ ਲੋਕਾਂ ਤੋਂ ਪੈਸੇ ਤਾਂ ਵਸੂਲਦੇ ਹੀ ਨੇ, ਨਾਲ ਹੀ ਲੋਕਾਂ ਦੇ ਦੁਕਾਨਾਂ ਅਤੇ ਘਰਾਂ ਦੀ ਰੇਕੀ ਕਰਦੇ ਨੇ ਅਤੇ ਫਿਰ ਰਾਤ ਸਮੇਂ ਇਹ ਉਹਨਾਂ ਦੇ ਘਰਾਂ ਜਾਂ ਫਿਰ ਦੁਕਾਨਾਂ 'ਚ ਵੜ ਜਾਂਦੇ ਨੇ ਅਤੇ ਸਭ ਕੁਝ ਲੈ ਕੇ ਫਰਾਰ ਹੋ ਜਾਂਦੇ ਨੇ। ਫਿਲਹਾਲ ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜਲੰਧਰ ਤੋਂ ਰਾਜੂ ਗੁਪਤਾ, Central Punjab TV.